ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਪੰਜਾਬ ਹੋਮਗਾਰਡ ਦੀ ਜਿਹੜੀ ਭਰਤੀ ਆ ਰਹੀ ਆ ਪੰਜਾਬ ਦੇ ਵਿੱਚ, ਠੀਕ ਹੈ ਜੀ, ਇਹ ਭਰਤੀ ਨੂੰ ਲੈ ਕੇ ਕਾਫੀ ਕੈਂਡੀਡੇਟਾਂ ਦੇ ਮੈਨੂੰ ਕਾਫੀ ਸਵਾਲ ਨੇ। ਜੇਕਰ ਤੁਸੀਂ ਕਮੈਂਟ ਸੈਕਸ਼ਨ ਦੇਖੋਗੇ ਮੇਰਾ, ਠੀਕ ਹੈ ਜੀ, ਉਹਦੇ 'ਚ ਵੀ ਤੁਸੀਂ ਦੇਖੋਗੇ ਬਹੁਤ ਸਾਰੇ ਬੱਚਿਆਂ ਦੇ ਮੈਨੂੰ ਇਹ ਭਰਤੀ ਨੂੰ ਲੈ ਕੇ ਸਵਾਲ ਆ ਰਹੇ ਆ। ਤੇ ਜਿਹੜੇ ਜਿਹੜੇ ਸਵਾਲ ਆ ਰਾਜੇ, ਉਹ ਤੁਹਾਡੇ ਮੈਂ ਤੁਹਾਨੂੰ ਮੈਂਸ਼ਨ ਕੀਤੇ ਹੋਏ ਆ, ਸਾਰੇ ਸਵਾਲਾਂ ਦਾ ਤੁਹਾਨੂੰ ਮੈਂ ਸਹੀ ਜਵਾਬ ਦੇਵਾਂਗਾ, ਕਿਉਂਕਿ ਰਾਜੇ ਇਹ ਮਹਿਕਮਾ ਜਿਹੜਾ ਪੰਜਾਬ ਹੋਮਗਾਰਡ, ਇਹ ਪੰਜਾਬ ਪੁਲਿਸ ਨਾਲ ਹੀ ਰਿਲੇਟ ਕਰਦਾ ਗਾ, ਪੰਜਾਬ ਪੁਲਿਸ ਦਾ ਹੀ ਇੱਕ ਮਹਿਕਮਾ ਗਾ। ਮੈਂ ਵੀ ਇਸੇ ਫੀਲਡ ਨਾਲ ਜੁੜਿਆ ਹੋਇਆ ਰਾਜੇ, ਤਾਂ ਕਰਕੇ ਤੁਹਾਨੂੰ ਸਾਰੀਆਂ ਚੀਜ਼ਾਂ ਇਹਦੇ ਵਿੱਚ ਡਿਟੇਲ 'ਚ ਦੱਸੂੰਗਾ। ਕੋਈ ਵੀ ਚੀਜ਼ ਮੈਂ ਇਹੋ ਜਿਹੀ ਹੋਊਗੀ ਜਿਹੜੀ ਇਹ 'ਚ ਸਕਿੱਪ ਕਰੂੰਗਾ, ਠੀਕ ਹੈ ਜੀ। ਤਾਂ ਕਰਕੇ ਜਿਹੜੀ ਚੀਜ਼ ਦੀ ਆਪਾਂ ਨੂੰ ਨੌਲੇਜ ਹੈਗੀ ਹੈ, ਤਾਂ ਆਪਣਾ ਫਰਜ਼ ਬਣਦਾ ਕਿ ਬੱਚਿਆਂ ਨੂੰ ਉਹਦੇ ਬਾਰੇ ਜਾਗਰੂਕ ਕਰਨ ਦਾ ਅਤੇ ਉਹਦੇ ਬਾਰੇ ਬੱਚਿਆਂ ਨੂੰ ਸਮਝਾਉਣ ਦਾ, ਠੀਕ ਹੈ ਜੀ। ਹੁਣ ਤੁਹਾਡਾ ਕੰਮ ਕੀ ਹੈਗਾ? ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ ਹੈਗਾ, ਵੀਡੀਓ ਨੂੰ ਸ਼ੇਅਰ ਕਰਨਾ ਹੈਗਾ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈਗਾ, ਠੀਕ ਹੈ ਜੀ। ਇਹ ਤੁਹਾਡਾ ਕੰਮ ਹੈਗਾ, ਮੇਰਾ ਕੰਮ ਹੈਗਾ ਤੁਹਾਨੂੰ ਇਹਦੇ ਬਾਰੇ ਜਾਣੂ ਕਰਵਾਉਣਾ। ਤੇ ਇੱਕ ਤੁਹਾਡੇ ਵਾਸਤੇ, ਇਹਦੇ ਵਾਸਤੇ ਇੱਕ ਤੁਹਾਡੇ ਵਾਸਤੇ ਕੱਲ੍ਹ ਨੂੰ ਸਪੈਸ਼ਲ ਵੀਡੀਓ ਲੈ ਕੇ ਆ ਰਹੇ ਹਾਂ ਰਾਜੇ, ਜਿਹਦੇ 'ਚ ਤੁਹਾਨੂੰ ਦੱਸਾਂਗੇ ਭਾਈ ਇਹ 'ਚ ਰਿਟਨ ਟੈਸਟ ਹੋਊਗਾ ਕਿ ਕਿਸ ਆਧਾਰ 'ਤੇ, ਇਹਦੇ 'ਚ ਇੱਕ ਨਵੇਂ ਜਾਂ ਇੱਕ ਨਵਾਂ ਸਿਸਟਮ ਆਇਆ, ਉਹਦੇ ਆਧਾਰ 'ਤੇ ਭਰਤੀ ਹੋਊਗੀ ਇਹਦੀ। ਦੋਨੇ ਚੀਜ਼ਾਂ ਡਿਸਕਸ਼ਨ ਆਪਾਂ ਕੱਲ੍ਹ ਨੂੰ ਕਰਾਂਗੇ ਵੀਡੀਓ ਦੇ ਵਿੱਚ। ਅੱਜ ਆਪਾਂ ਜਿਹੜੀਆਂ ਚੀਜ਼ਾਂ ਬਾਰੇ ਗੱਲ ਕਰਨੀ ਹੈ, ਉਹਦੇ ਬਾਰੇ ਗੱਲ ਕਰ ਲਈਏ, ਠੀਕ ਹੈ ਜੀ। ਉਸ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ 2025 ਤੇ ਜਿਹੜੀ ਹੁਣ 26 ਦੇ ਵਿੱਚ ਭਰਤੀ ਆਉਣੀ ਹੈ, ਉਹਦੀ ਤਿਆਰੀ ਕਰਨਾ ਚਾਹੁੰਦਾ, ਤੁਸੀਂ ਆਪਣਾ ਬੈਚ ਪਰਚੇਜ ਕਰ ਸਕਦੇ ਹੋ, ਠੀਕ ਹੈ ਜੀ। ਜਿਹੜੇ ਬੱਚਿਆਂ ਨੇ ਪੇਪਰ ਦੇ ਵਿੱਚ ਆ, ਹੁਣ ਪੇਪਰ ਹੋਣਾ ਥੋੜ੍ਹਾ ਟਾਈਮ ਰਹਿ ਗਿਆ, ਉਹਨੂੰ 90 ਤੋਂ 92% ਆਫ ਚੱਲ ਰਹੀ ਹੈ ਉਹਨਾਂ ਬੱਚਿਆਂ ਵਾਸਤੇ। ਬਾਕੀ ਰਾਜੇ, ਜੇਕਰ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰਨੀ ਹੈ, ਤਾਂ ਤੁਸੀਂ ਆਪਣਾ ਆਲ ਪੰਜਾਬ ਐਗਜ਼ਾਮ ਲੈ ਸਕਦੇ ਹੋ, ਜਿਸ 'ਚ ਤੁਹਾਡਾ ਗਰੁੱਪ ਡੀ, ਪਟਵਾਰੀ, BDO ਸਾਰੇ ਐਗਜ਼ਾਮ ਵੀ ਕਵਰ ਹੋ ਜਾਣਗੇ। ਸਪੈਸ਼ਲ ਤੌਰ 'ਤੇ ਵੀ ਤੁਸੀਂ ਲੈ ਸਕਦੇ ਹੋ। ਇਹ ਬੈਚਾਂ ਦੇ ਵਿੱਚ ਸਾਰੀਆਂ ਕਲਾਸਾਂ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਮਿਲਣਗੀਆਂ। ਸਾਰੀਆਂ ਕਲਾਸਾਂ ਦੇ ਰਾਜੇ ਜਿਹੜੇ PDF ਨਾਲ ਹੋਣਗੇ, ਸਾਰੀਆਂ ਕਲਾਸਾਂ ਵੀਡੀਓ ਹੋਣਗੀਆਂ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ ਰਾਜੇ। ਜਿਹੜਾ ਕੈਂਡੀਡੇਟ ਕਹਿੰਦਾ ਜੀ ਮੈਨੂੰ ਮੈਥ ਰੀਜ਼ਨਿੰਗ ਨਹੀਂ ਆਉਂਦੀ ਰਾਜੇ, ਤਾਂ ਇੰਨਾ ਸਾਡਾ ਪ੍ਰੋਮਿਸ ਹੈ ਕਿ ਬੱਚਾ ਪੂਰਾ ਇੰਟੈਲੀਜੈਂਟ ਹੋ ਕੇ ਨਿਕਲੂਗਾ, ਜੇਕਰ ਤੁਸੀਂ ਕਰਵਾਈਆਂ ਹੋਈਆਂ ਸਾਰੀਆਂ ਚੀਜ਼ਾਂ ਪੂਰੇ ਧਿਆਨ ਦੇ ਨਾਲ ਕਰਦੇ ਹੋ ਅਤੇ ਮੇਰੇ ਮੈਥਡ ਅਨੁਸਾਰ ਕਰਦੇ ਹੋ। ਕਿਉਂਕਿ ਤੁਹਾਨੂੰ ਪਤਾ ਹੋਵੇ ਤਾਂ ਮੈਂ ਕਦੇ ਵੀ ਆਪਣੇ ਮੈਥ ਦੇ ਰੀਜ਼ਨਿੰਗ ਦੇ ਵਿੱਚ ਕਿਸੇ ਬੱਚੇ ਨੂੰ ਕੋਈ ਫਾਰਮੂਲੇ ਨਹੀਂ ਕਰਵਾਉਂਦਾ ਹੁੰਦਾ, ਉਹਨੂੰ ਸਿਰਫ ਬੇਸਿਕ ਟ੍ਰਿਕਸ ਦੇ ਨਾਲ ਆਪਾਂ ਸਵਾਲ ਕਢਵਾਉਣੇ ਹੁੰਦੇ ਆ, ਠੀਕ ਹੈ ਜੀ। ਅਤੇ ਬਾਕੀ ਸਭ ਤੋਂ ਜ਼ਿਆਦਾ ਜਿਹੜੇ ਸਿਲੈਕਸ਼ਨ ਹੋਣਗੇ ਅਤੇ ਸਭ ਤੋਂ ਜ਼ਿਆਦਾ ਜਿਹੜਾ ਪੰਜਾਬ ਪੁਲਿਸ ਦੇ ਵਿੱਚ ਅਤੇ ਪੰਜਾਬ ਫਾਇਰਮੈਨ ਦੇ ਵਿੱਚ ਭਰਤੀ ਕਰਵਾਉਣ ਵਾਲਾ ਚੈਨਲ ਆਪਣਾ ਗਾ, ਠੀਕ ਹੈ ਜੀ। ਜਲਦੀ ਜਲਦੀ ਸ਼ੇਅਰ ਕਰ ਦਿਆ ਕਰੋ। ਆਪਣਾ ਮੋਬਾਈਲ ਨੰਬਰ ਹੈ, ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਆਪਣੀ ਐਪ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ, ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ, ਕਲਾਸ ਪਲੱਸ ਇੱਕ ਕੋਡ ਫਿਲ ਕਰਨਾ ਹੁੰਦਾ XXRAM। ਚਲੋ ਜੀ, ਚੱਲਦੇ ਹਾਂ ਅੱਜ ਦੇ ਆਪਾਂ ਪ੍ਰਸ਼ਨ ਤੇ ਜਿਹੜੇ ਤੁਹਾਡੇ ਇਸ ਵੀਡੀਓ ਪ੍ਰਤੀ ਬਣਾਏ ਆਪਾਂ। ਰਾਜੇ, ਜਿਹੜੀ ਵੀ ਤੁਹਾਡੇ ਵਾਸਤੇ ਇਨਫੋਰਮੇਸ਼ਨ ਲੈ ਕੇ ਆ ਰਹੇ ਹਾਂ, ਬਿਲਕੁਲ ਸਹੀ ਇਨਫੋਰਮੇਸ਼ਨ ਹੈ, ਠੀਕ ਹੈ ਜੀ। ਆਪਾਂ ਇਸ ਫੀਲਡ ਨਾਲ ਆ, ਤਾਂ ਕਰਕੇ ਤੁਹਾਨੂੰ ਮੈਂ ਬਿਲਕੁਲ ਸਹੀ ਦੱਸ ਰਿਹਾ। ਹੋਮ ਗਾਰਡ ਦੀ ਜਿਹੜੀ ਨੌਕਰੀ ਹੁੰਦੀ ਹੈ ਰਾਜੇ, ਇਹ ਪਰਮਾਨੈਂਟ ਹੁੰਦੀ ਹੈ ਜਾਂ ਇਹ ਇੱਕ ਠੇਕੇ 'ਤੇ ਭਰਤੀ ਹੋਊਗੀ ਤੁਹਾਡੀ? ਇਹ ਪ੍ਰਸ਼ਨ ਬਹੁਤ ਸਾਰੇ ਬੱਚਿਆਂ ਦੇ ਮਨ ਵਿੱਚ ਹੈਗੇ ਆ ਕਿ ਜੀ ਇਹ ਭਰਤੀ ਪੱਕੀ ਹੋਊਗੀ ਸਾਡੇ ਵਾਸਤੇ, ਬਾਅਦ ਵਿੱਚ ਸਾਨੂੰ ਹਟਾ ਤਾਂ ਨਹੀਂ ਦੇਣਗੇ, ਠੀਕ ਹੈ ਜੀ। ਤਾਂ ਰਾਜੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਭਰਤੀ ਹੋਊਗੀ ਜੀ, ਇਹ ਪਰਮਾਨੈਂਟ ਹੋਊਗੀ, ਠੀਕ ਹੈ ਜੀ। ਪਰਮਾਨੈਂਟ ਭਰਤੀ ਹੋਊਗੀ ਇਹ। ਇਹ 'ਚ ਤੁਹਾਨੂੰ ਕੋਈ ਵੀ ਹਟਾ ਨਹੀਂ ਸਕਦਾ। ਜਿਵੇਂ ਕਿ ਇੱਕ ਕਾਂਸਟੇਬਲ ਹੁੰਦਾ ਗਾ, ਇੱਕ ਹੌਲਦਾਰ ਹੁੰਦਾ, ਉਵੇਂ ਜਿਵੇਂ ਹੀ ਇੱਕ ਅਧਿਕਾਰੀ ਹੁੰਦਾ ਜਿਹੜਾ ਕਾਂਸਟੇਬਲ ਵਾਲਾ ਹੁੰਦਾ ਗਾ, ਆਪਣਾ ਹੋਮ ਗਾਰਡ ਵਾਲਾ ਹੁੰਦਾ। ਕੀ ਫਰਕ ਹੁੰਦਾ ਹੋਮ ਗਾਰਡ ਅਤੇ ਸਿਪਾਹੀ ਦੇ ਵਿੱਚ? ਤਾਂ ਰਾਜੇ, ਇਹਦੇ ਵਿੱਚ ਇਹ ਹੋਮਗਾਰਡ ਦੇ ਸਿਪਾਹੀ ਦੇ ਵਿੱਚ ਇਹ ਫਰਕ ਹੁੰਦਾ ਕਿ ਜਿਹੜਾ ਹੋਮਗਾਰਡ ਹੁੰਦਾ ਰਾਜੇ, ਇਹਨੂੰ ਜਿਹੜੇ ਦੂਸਰੇ ਭੱਤੇ ਮਿਲਣੇ ਆ, ਜਿਵੇਂ ਕਿ ਇੱਕ ਕਾਂਸਟੇਬਲ ਨੂੰ ਭੱਤੇ ਮਿਲਦੇ ਆ ਨਾਲ ਤਨਖਾਹ ਦੇ, ਉਹਦਾ TA DA ਲੱਗ ਕੇ ਕਾਫੀ ਉਹਦੀ ਪੇਮੈਂਟ ਚਲੀ ਜਾਂਦੀ ਹੈ। ਪਰ ਜਿਹੜਾ ਹੋਮਗਾਰਡ ਹੋਊਗਾ ਰਾਜੇ, ਇਹਦੀ ਬੇਸਿਕ ਤਨਖਾਹ ਹੋਊਗੀ ਇੱਕ 30,000 ਦੇ ਲਗਭਗ ਇਹਨੂੰ ਮੰਥਲੀ ਮਿਲਿਆ ਕਰੂਗਾ। ਠੀਕ ਹੈ ਜੀ। ਉਵੇਂ ਤੁਹਾਡਾ ਚੱਲਣਾ, 58 ਸਾਲ 'ਚ ਤੁਹਾਡੀ ਰਿਟਾਇਰਮੈਂਟ ਹੋਊਗੀ। ਸੇਮ ਟੂ ਸੇਮ ਤੁਹਾਡੀ ਵਰਦੀ ਹੋਊਗੀ ਪੰਜਾਬ ਪੁਲਿਸ ਦੀ, ਜਿਵੇਂ ਇੱਕ ਕਾਂਸਟੇਬਲ ਦੀ ਵਰਦੀ ਹੁੰਦੀ ਹੈ ਤੇ ਉਵੇਂ ਹੀ ਵਰਦੀ ਇੱਕ ਹੋਮਗਾਰਡ ਮੁਲਾਜ਼ਮ ਦੀ ਹੋਊਗੀ। ਠੀਕ ਹੈ ਜੀ। ਉਵੇਂ ਜਿਵੇਂ ਤੁਹਾਡਾ ਪੰਜਾਬ ਪੁਲਿਸ the I card ਬਣਿਆ ਵਾ ਹੋਊਗਾ, ਸਾਰਾ ਪ੍ਰੋਸੈਸ ਤੁਹਾਡਾ ਸੇਮ ਟੂ ਸੇਮ ਹੋਊਗਾ। ਠੀਕ ਹੈ ਜੀ। ਪਰ ਜਿਹੜੇ ਉਹਨਾਂ ਨੂੰ ਭੱਤੇ ਮਿਲਣੇ ਆ, ਉਹ ਭੱਤੇ ਤੁਹਾਨੂੰ ਨਹੀਂ ਮਿਲਣਗੇ, ਤੁਹਾਨੂੰ ਕੇਵਲ ਇਹਦੀ ਇਹ ਤਨਖਾਹ ਮਿਲੂਗੀ ਰਾਜੇ, ਜਿੰਨੀ ਹੈਗੀ ਆ। ਠੀਕ ਹੈ ਜੀ। ਦੂਸਰੀ ਗੱਲ, ਇਹਦਾ ਪ੍ਰੋਵੀਜ਼ਨ ਪੀਰੀਅਡ ਵੀ ਨਹੀਂ ਹੋਊਗਾ। ਠੀਕ ਹੈ। ਤੇ ਇਹ 'ਚ ਤੁਹਾਨੂੰ ਇਹੀ ਮਿਲਣਗੀਆਂ। ਦੂਸਰੀ ਗੱਲ ਰਾਜੇ, ਸਰਕਾਰ ਨੂੰ ਇਸ ਭਰਤੀ ਕਰਨ ਦੀ ਲੋੜ ਕਿਉਂ ਪਈ ਹੈ? ਦੂਜਾ ਪ੍ਰਸ਼ਨ ਇਹ ਹੈਗਾ। ਠੀਕ ਹੈ ਜੀ। ਉਹਦੇ ਬਾਰੇ ਵੀ ਤੁਹਾਨੂੰ ਦੱਸਦਾ। ਦੂਜਾ ਕਾਰਨ ਇਹ ਹੈ ਰਾਜੇ ਕਿ ਜੇਕਰ ਤੁਸੀਂ ਮੇਰੇ ਕਰਵਾਈਆਂ ਹੋਈਆਂ ਚੀਜ਼ਾਂ ਕਰਦੇ ਹੋ, ਜਿਵੇਂ ਕਰੰਟ ਅਫੇਅਰ ਤੁਸੀਂ ਕਰੇ ਆ ਮੇਰੇ, ਤਾਂ ਤੁਹਾਨੂੰ ਪਤਾ ਕਿ ਹੁਣ ਇੱਕ ਰਿਪੋਰਟ ਆਈ ਹੈ। ਉਹਦੇ ਵਿੱਚ, ਰਿਪੋਰਟ ਦੇ ਵਿੱਚ ਕੀ ਦੱਸਿਆ ਗਿਆ ਕਿ ਸਭ ਤੋਂ ਵੱਧ ਜਿਹੜਾ ਅੱਤਵਾਦ ਆ ਦੁਨੀਆ ਦੇ ਵਿੱਚ, ਪਹਿਲ ਨੰਬਰ 'ਤੇ ਇੱਕ ਫਾਸੋ ਦੇਸ਼ ਆ, ਉਹਦੇ ਵਿੱਚ ਆ ਸਭ ਤੋਂ ਜ਼ਿਆਦਾ ਅੱਤਵਾਦ, ਤੇ ਦੂਜੇ ਨੰਬਰ 'ਤੇ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਅੱਤਵਾਦ ਹੈਗਾ ਗਾ ਪਾਕਿਸਤਾਨ ਦੇ ਵਿੱਚ, ਤੀਜੇ ਨੰਬਰ 'ਤੇ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਅੱਤਵਾਦ ਹੈਗਾ ਸੀਰੀਆ ਦੇ ਵਿੱਚ। ਠੀਕ ਹੈ ਜੀ। ਇਹ ਤੁਹਾਨੂੰ ਮੈਂ ਤਿੰਨ ਕੰਟਰੀਆਂ ਕਰੰਟ ਅਫੇਅਰਾਂ ਦੇ ਵਿੱਚ ਕਰਵਾ ਕੇ ਗਿਆ ਹੋਇਆਗਾ। ਤੇ ਆਪਣਾ ਰੈਂਕ ਕਿੰਨਾ ਅੱਤਵਾਦ ਦੇ ਵਿੱਚ? 14ਵਾਂ ਰੈਂਕ ਆਪਣਾ। 2024 ਦੇ ਵਿੱਚ ਵੀ ਆਪਣਾ 14ਵਾਂ ਰੈਂਕ ਸੀਗਾ। ਠੀਕ ਹੈ ਜੀ। ਅਤੇ 2025 ਦੇ ਵਿੱਚ ਵੀ ਆਪਣਾ ਕਿੰਨਵਾਂ ਰੈਂਕ ਹੈਗਾ? 14ਵਾਂ ਰੈਂਕ ਹੈ। ਤੁਹਾਨੂੰ ਮੈਂ ਕਰਵਾ ਕੇ ਗਿਆ ਹੋਇਆਗਾ, ਹੈ ਨਾ? ਤਾਂ ਉਹੀ ਕਾਰਨ ਹੈ ਜੀ, ਆਪਣੀ ਸਰਹੱਦ ਕਿਹਦੇ ਨਾਲ ਲੱਗਦੀ ਹੈ ਜੀ? ਪਾਕਿਸਤਾਨ ਦੇ ਨਾਲ ਲੱਗਦੀ ਹੈ। ਪਾਕਿਸਤਾਨ ਆਪਣਾ ਗਵਾਂਢੀ ਦੇਸ਼ ਹੈ। ਠੀਕ ਹੈ ਜੀ। ਕਿੰਨੀਆਂ ਸਟੇਟਾਂ ਲੱਗਦੀਆਂ ਪੰਜਾਬ ਦੀਆਂ? ਦੇਖੋ, ਆਹ ਸਾਰਾ ਇਲਾਕਾ ਜਿਹੜਾ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਠੀਕ ਹੈ ਜੀ, ਤੇ ਗੁਰਦਾਸਪੁਰ, ਪਠਾਨਕੋਟ, ਠੀਕ ਹੈ ਜੀ, ਇਹ ਸਾਰੇ ਦੇ ਸਾਰੇ ਰਾਜੇ ਪਾਕਿਸਤਾਨ ਦੇ ਨਾਲ ਆਪਣੀ ਸਰਹੱਦ ਸਾਂਝੀ ਕਰਦੇ ਨੇ। ਪਾਕਿਸਤਾਨ ਇੱਕ ਤੁਹਾਨੂੰ ਪਤਾ ਗਾ ਕਿ ਟੈਰਰਿਸਟ ਨੂੰ ਸਭ ਤੋਂ ਵੱਧ ਪਨਾਹ ਦੇਣ ਵਾਲਾ ਇੱਕ ਆਪਣਾ ਇਲਾਕਾ ਹੈ। ਤੇ ਜਦੋਂ ਵੀ ਹੁੰਦਾ, ਉਹਨੂੰ ਪਤਾ ਕਿ ਜੰਮੂ ਕਸ਼ਮੀਰ ਦੇ ਵਿੱਚ ਕੀ ਹੋਇਆਗਾ, ਜੰਮੂ ਕਸ਼ਮੀਰ ਦੇ ਵਿੱਚ ਕੀ ਹੋਇਆਗਾ ਸਭ ਤੋਂ, ਕਿਉਂਕਿ ਜੰਮੂ ਕਸ਼ਮੀਰ ਦੀ ਵੀ ਪਾਕਿਸਤਾਨ ਨਾਲ ਲੱਗਦਾ ਗਾ ਤੇ ਪੰਜਾਬ ਵੀ ਪਾਕਿਸਤਾਨ ਨਾਲ ਲੱਗਦਾ। ਜਿੰਨਾ ਖਤਰਾ ਉੱਥੇ ਆ, ਉਨਾ ਖਤਰਾ ਹੀ ਪੰਜਾਬ ਦੇ ਵਿੱਚ ਆ। ਪੰਜਾਬ ਵੀ ਇੱਕ ਸਰਹੱਦੀ ਸਟੇਟ ਹੈਗੀ ਜੇਕਰ ਤੁਸੀਂ ਦੇਖੋ ਤਾਂ ਰਾਜੇ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਗਿਣਤੀ ਹੈ ਹੋਮਗਾਰਡ ਮੁਲਾਜ਼ਮਾਂ ਦੀ ਗਿਣਤੀ ਵਧਾਈ ਜਾਵੇ। ਠੀਕ ਹੈ ਜੀ। ਅੱਗੇ ਵੀ ਜਦੋਂ ਪੁਰਾਣੇ ਸਮੇਂ ਦੇ ਵਿੱਚ ਅੱਤਵਾਦ ਬਹੁਤ ਸਿਖਰ 'ਤੇ ਪਹੁੰਚ ਗਿਆ ਸੀਗਾ, 1984 92 ਦੀਆਂ ਗੱਲਾਂ ਹੈਗੀਆਂ, ਉਦੋਂ ਵੀ ਫਿਰ ਇਹਨਾਂ ਨੇ ਹੋਮਗਾਰਡ ਵਾਲਿਆਂ ਦੀ ਅਤੇ SPO ਦੀ ਭਰਤੀ ਹੁੰਦੀ ਸੀ ਇੱਕ, ਉਹਦੇ ਬਾਰੇ ਵੀ ਡਿਸਕਸ਼ਨ ਕਰਾਂਗੇ। SPO ਦੀ ਭਰਤੀ ਹੁੰਦੀ ਸੀਗੀ। ਠੀਕ ਹੈ ਜੀ। SPO ਦੀ ਭਰਤੀ, ਫਿਲਹਾਲ SPO ਦੀ ਭਰਤੀ ਹਜੇ ਵੀ ਕਈ ਸਟੇਟਾਂ ਦੇ ਵਿੱਚ ਚੱਲਦੀ ਹੈ, ਪਰ ਪੰਜਾਬ ਦੇ ਵਿੱਚ SPO ਦੀ ਭਰਤੀ ਰੋਕਤੀ ਸੀਗੀ, ਉਹਦੇ ਬਾਰੇ ਅੱਗੇ ਤੋਂ ਡਿਸਕਸ਼ਨ ਕਰਾਂਗੇ। ਤਾਂ ਰਾਜੇ, ਸਰਹੱਦੀ ਇਲਾਕਾ ਹੋਣ ਕਰਕੇ ਹੁਣ ਆਪਾਂ ਨੂੰ ਖਤਰਾ ਜ਼ਿਆਦਾ ਹੈ, ਕਿਉਂਕਿ ਜੰਗ ਦੇ ਅਸਰ ਵੀ ਵਿੱਚ ਲੱਗਦਾ ਹੋਣ ਵਾਲੇ ਆ। ਠੀਕ ਹੈ ਜੀ। ਤੇ ਰੱਬ ਨਾ ਕਰੇ ਇਹੋ ਜਿਹਾ ਕੁਛ ਨਾ ਹੋਵੇ।
ਤਾਂ ਕਰਕੇ ਪੰਜਾਬ ਦੀ ਸਿਕਿਉਰਿਟੀ ਵਾਸਤੇ ਸਭ ਤੋਂ ਅਹਿਮ ਕਦਮ ਚੱਕਣਾ ਜ਼ਰੂਰੀ ਹੈ ਇਹਨਾਂ ਵਾਸਤੇ, ਇਹਨਾਂ ਦੀ ਵੀ ਇੱਕ ਮਜਬੂਰੀ ਹੈ ਸਰਕਾਰ ਦੀ ਰਾਜੇ। ਠੀਕ ਹੈ ਜੀ। ਤੀਸਰੀ ਗੱਲ, ਇਸ ਭਰਤੀ ਦੇ ਵਿੱਚ ਕੋਈ ਪ੍ਰਮੋਸ਼ਨ ਹੁੰਦੀ ਹੈ? ਤਾਂ ਰਾਜੇ ਇਹਦੇ ਵਿੱਚ ਫਿਲਹਾਲ ਤਾਂ ਜਿਹੜੇ ਬੰਦੇ ਹੁਣ ਤੱਕ ਹੋਮਗਾਰਡ ਦੇ ਵਿੱਚ ਭਰਤੀ ਹੋਏ ਸੀ, ਉਹ ਹੋਮਗਾਰਡ ਦੇ ਵਿੱਚ ਹੀ ਹੈ। ਵਿੱਚ ਕਈਆਂ ਨੂੰ ਪ੍ਰਮੋਸ਼ਨਾਂ ਮਿਲ ਵੀ ਚੁੱਕੀਆਂ। ਕਈ ਵਾਰੀ ਕੋਈ ਇਹੋ ਜਿਹੀ ਕੰਡੀਸ਼ਨ ਬਣ ਜਾਂਦੀ ਕਿ ਉਹਨਾਂ ਨੂੰ ਪ੍ਰਮੋਸ਼ਨ ਦੇਣੀ ਪੈਂਦੀ ਹੈ। ਠੀਕ ਹੈ ਜੀ। ਜਾਂ ਕੋਈ ਬੰਦਾ ਡਿਊਟੀ ਵਧੀਆ ਕਰਦਾ ਤਾਂ ਉਹਨੂੰ ਵੀ ਪ੍ਰਮੋਸ਼ਨ ਮਿਲ ਜਾਂਦੀ ਹੈ, ਕਿ ਕੋਈ ਇਹੋ ਜਿਹਾ ਮਤਲਬ ਕੇਸ ਸੋਲਵ ਕੀਤਾ ਹੁੰਦਾ ਗਾ, ਉਹ ਬੰਦਾ ਇਸ ਕੇਸ ਨਾਲ ਜੁੜਿਆ ਹੁੰਦਾ ਗਾ, ਉਹਨੂੰ ਦੇਣੀ ਪੈਂਦੀ ਹੈ ਪ੍ਰਮੋਸ਼ਨ। ਠੀਕ ਹੈ ਜੀ, ਇਸ ਤਰ੍ਹਾਂ ਵੀ ਹੋ ਜਾਂਦੀ ਹੈ। ਪਰ ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਇਸ ਤੋਂ ਪਹਿਲਾਂ ਇੱਕ ਗੱਲ ਜਿਹੜੀ ਚੌਥੀ ਨੰਬਰ ਦੀ ਰਹਿ ਗਈ, ਉਹ ਹੈਗੀ ਹੈ ਐਸਪੀਓ ਦੀ ਭਰਤੀ, ਐਸਪੀਓ ਦੀ ਭਰਤੀ ਦੁਬਾਰਾ ਸ਼ੁਰੂ ਕੀਤੀ ਜਾਵੇ। ਹੁਣ ਰਾਜੇ ਬੱਚੇ ਕਹਿਣਗੇ ਜੀ ਐਸਪੀਓ ਕੀ ਹੁੰਦਾ ਸੀਗਾ? ਠੀਕ ਹੈ ਜੀ, ਐਸਪੀਓ ਕੀ ਹੁੰਦਾ ਗਾ? ਐਸਪੀਓ ਦੀ ਰਾਜੇ ਪਹਿਲਾਂ ਭਰਤੀ ਹੁੰਦੀ ਸੀਗੀ ਪੁਰਾਣੇ ਸਮਿਆਂ ਦੇ ਵਿੱਚ। ਠੀਕ ਹੈ ਜੀ। ਇੱਕ ਕੀ ਹੁੰਦੀ ਸੀ ਰਾਜੇ, ਸਪੈਸ਼ਲ ਪੁਲਿਸ ਹੁੰਦੀ ਸੀਗੀ ਇੱਕ ਐਸਪੀਓ ਦੀ, ਹੈ ਨਾ? ਅਤੇ ਇਹਨਾਂ ਦਾ ਰੈਂਕ ਹੁੰਦਾ ਸੀ, ਜਿਹੜਾ ਹੋਮਗਾਰਡ ਦਾ ਰੈਂਕ ਹੁੰਦਾ ਸੀ ਉਹੀ ਐਸਪੀਓ ਦਾ ਰੈਂਕ ਹੁੰਦਾ ਸੀਗਾ। ਉਹਦੇ ਵਿੱਚ ਕੀ ਹੁੰਦਾ ਸੀਗਾ ਕਿ ਜਿਹੜੇ ਐਸਪੀਓ ਹੁੰਦੇ ਸੀ ਇਹਨਾਂ ਦਾ ਪੇਪਰ ਲੈ ਲਿਆ ਜਾਂਦਾ ਸੀ, 4 ਤੋਂ 5 ਸਾਲਾਂ ਬਾਅਦ ਡਿਪਾਰਟਮੈਂਟ ਪੇਪਰ ਲੈ ਲੈਂਦਾ ਸੀ ਇਹਨਾਂ ਦਾ, ਪੇਪਰ ਦੇ ਕੇ ਇਹਨਾਂ ਨੂੰ ਸਿਪਾਹੀ ਬਣਾ ਦਿੰਦਾ ਸੀਗਾ। ਠੀਕ ਹੈ ਜੀ। ਕਿੱਥੇ ਦਾ ਬੰਦੇ ਨੇ ਸਿੱਧਾ ਸਿਪਾਹੀ ਭਰਤੀ ਹੋਣਾ, ਫਿਰ ਹੈੱਡ ਕਾਂਸਟੇਬਲ ਬਣਨਾ, ਫਿਰ ਏਐਸਆਈ ਬਣਨਾ, ਫਿਰ ਸਬ ਇੰਸਪੈਕਟਰ ਬਣਨਾ, ਇਸ ਤਰ੍ਹਾਂ ਚੱਲਦਾ ਸੀ। ਪਰ ਜਿਹੜੇ ਐਸਪੀਓ ਨੇ ਇਹਨਾਂ ਦੀ ਇੱਕ ਪ੍ਰਮੋਸ਼ਨ, ਪਹਿਲੀ ਜਿਹੜੀ ਪ੍ਰਮੋਸ਼ਨ ਹੋਣੀ ਸੀ ਇਹਨਾਂ ਦੀ 5 ਜਾਂ 7 ਸਾਲਾਂ ਬਾਅਦ ਜਾਂ 8 ਸਾਲਾਂ ਬਾਅਦ, ਉਹ ਸਿਪਾਹੀ ਦੀ ਹੁੰਦੀ ਸੀਗੀ। ਤਾਂ ਜਦੋਂ ਰਿਟਾਇਰਮੈਂਟ ਹੁੰਦੀ ਸੀ, ਉਦੋਂ ਰਿਟਾਇਰਮੈਂਟ ਜ਼ਿਆਦਾ ਹੌਲਦਾਰ ਹੀ ਰਿਟਾਇਰ ਹੁੰਦੇ ਸੀਗੇ। ਠੀਕ ਹੈ ਜੀ। ਅਤੇ ਉਹ ਕਾਰਨ ਸੀ ਰਾਜੇ। ਤਾਂ ਹੁਣ ਇੱਕ ਕਾਰਨ ਇਹ ਹੈ ਕਿ ਇਹਨਾਂ ਨੂੰ ਹੋਮਗਾਰਡ ਦੀ ਭਰਤੀ ਨਾਲ ਪੰਜਾਬ ਸਰਕਾਰ ਨੂੰ ਐਸਪੀਓ ਦੀ ਭਰਤੀ ਵੀ ਕਰਨੀ ਚਾਹੀਦੀ ਹੈ, ਤਾਂ ਜੋ ਜਿਹੜੇ ਵਿੱਚ ਬੱਚੇ ਯੋਗ ਆ ਉਹ ਪੇਪਰ ਦੇ ਕੇ ਆਪਦਾ ਰੈਂਕ ਵੀ ਵਧਾ ਸਕਣ। ਠੀਕ ਹੈ ਜੀ, ਇਹ ਚੀਜ਼ ਹੈ। ਅਤੇ ਇਹੀ ਰਾਜੇ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਸੀ ਅੱਜ। ਪ੍ਰਮੋਸ਼ਨ ਵੀ ਰਾਜੇ ਤੁਹਾਡੀ ਇਹਦੇ ਵਿੱਚ, ਬਾਕੀ ਤੁਹਾਨੂੰ ਮੈਂ ਯੂਨੀਫਾਰਮ ਦਿਖਾ ਦਿੰਦਾ। ਆਹ ਦੇਖੋ ਰਾਜੇ, ਤੁਹਾਡੇ ਮੋਢੇ 'ਤੇ ਜੇ ਤੁਸੀਂ ਇਹ 'ਚ ਭਰਤੀ ਹੁੰਦੇ ਹੋ ਤਾਂ ਤੁਹਾਡੇ ਮੋਢੇ 'ਤੇ PHG ਲਿਖਿਆ ਜਾਊਗਾ, ਪੰਜਾਬ ਹੋਮ ਗਾਰਡ। ਠੀਕ ਹੈ ਜੀ। ਇਸ ਤਰ੍ਹਾਂ ਦੀ ਤੁਹਾਡੀ ਵਰਦੀ ਹੋਊਗੀ, ਸੇਮ ਟੂ ਸੇਮ ਜਿਵੇਂ ਤੁਹਾਨੂੰ ਦਿਸ ਰਿਹਾ ਹੈਗਾ। ਠੀਕ ਹੈ। ਅਤੇ ਬਹੁਤ ਵਧੀਆ ਇੱਕ ਭਰਤੀ ਹੈ ਰਾਜੇ, ਪੁਲਿਸ ਦੀ ਭਰਤੀ ਹੈ। ਠੀਕ ਹੈ, ਹਟਾ ਕੋਈ ਸਕਦਾ ਨਹੀਂ, ਪਰਮਾਨੈਂਟ ਜੋਬ ਹੈ। ਹੁਣ ਰਾਜੇ ਬੱਚਿਆਂ ਦਾ ਜਿਹੜਾ ਮੇਨ ਪ੍ਰਸ਼ਨ ਹੈਗਾ ਗਾ, ਉਹ ਏਜ ਨੂੰ ਲੈ ਕੇ ਆ ਰਾਜੇ। ਇਹ ਤੁਹਾਨੂੰ ਮੈਂ ਦੱਸ ਦਿੰਦਾ ਕਿ ਰਾਜੇ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਭਰਤੀ ਹੋ ਰਹੀ ਹੈ, ਉਹਦੇ ਅਨੁਸਾਰ ਏਜ 18 ਤੋਂ 40 ਸਾਲ ਹੈ ਜਨਰਲ ਕੈਟਾਗਰੀ ਦੀ। ਠੀਕ ਹੈ ਜੀ, 18 ਤੋਂ 40 ਸਾਲ ਹੈ ਜਨਰਲ ਕੈਟਾਗਰੀ ਦੀ, 19 ਤੋਂ, ਸੌਰੀ, 19 ਤੋਂ 40 ਸਾਲ। ਠੀਕ ਹੈ ਜੀ, ਇਹ ਜਨਰਲ ਕੈਟਾਗਰੀ ਦੀ। ਅਤੇ ਠੀਕ ਹੈ ਜੀ, ਅਤੇ ਇਹ ਚੀਜ਼ ਹੈ। ਬਾਕੀ ਜਿਹੜੀ ਗੱਲ ਰਹੀ ਦੂਸਰੀ ਰਿਟਨ ਪੇਪਰ ਵਾਲੀ ਉਹ ਅਤੇ ਦੂਸਰੀ ਆਪਣੇ ਕੀ ਫਿਜ਼ੀਕਲ ਟਰਾਇਲ ਦੇ ਤੌਰ 'ਤੇ ਭਰਤੀ, ਉਹਦੇ ਬਾਰੇ ਬਿਲਕੁਲ ਸਹੀ ਵੀਡੀਓ ਤੁਹਾਨੂੰ ਮੈਂ ਕੱਲ੍ਹ ਨੂੰ ਪ੍ਰੋਵਾਈਡ ਕਰਵਾਊਂਗਾ। ਠੀਕ ਹੈ ਜੀ। ਇਹ ਸਾਰੇ ਰਾਜੇ ਸਾਰਾ ਪ੍ਰੋਸੈਸ ਇੱਕ ਵਾਰੀ ਫੇਰ ਦੱਸ ਦਿੰਦਾ। ਜੋਬ ਇਹ ਪਰਮਾਨੈਂਟ ਆ ਭਾਈ। ਠੀਕ ਹੈ, ਪੇ ਸਕੇਲ ਵਧੀਆ ਮਿਲੂਗਾ। ਭਰਤੀ ਲੋੜ ਕਿਉਂ ਪਈ ਆ ਉਹ ਵੀ ਤੁਹਾਨੂੰ ਦੱਸ ਦਿੱਤਾ ਮੈਂ। ਪ੍ਰਮੋਸ਼ਨ ਹੋਊਗੀ ਰਾਜੇ ਇਹਦੇ ਵਿੱਚ, ਸਰਕਾਰ ਨਵੀਆਂ ਨਵੀਆਂ ਪਾਲਿਸੀਆਂ ਲੈ ਕੇ ਆਉਂਦੀ ਹੈਗੀ, ਜ਼ਰੂਰ ਹੋਊਗੀ, ਕਿਉਂਕਿ ਬਹੁਤ ਟਾਈਮ ਹੋ ਗਿਆ ਹੋਮਗਾਰਡ ਦੀ ਭਰਤੀ ਆਈ ਨਹੀਂ ਹੈਗੀ। ਠੀਕ ਹੈ ਜੀ। ਜੇਕਰ ਐਸਪੀਓ ਦੀ ਭਰਤੀ ਕਰਦੇ ਤਾਂ ਬਹੁਤ ਬਹੁਤ ਜ਼ਿਆਦਾ ਵਧੀਆ ਗੱਲ ਹੈਗੀ, ਫਿਰ ਤਾਂ ਤੁਹਾਡਾ ਪ੍ਰਮੋਸ਼ਨ ਦਾ ਪੱਕਾ ਚਾਂਸ ਹੀ ਹੈਗਾ। ਠੀਕ ਹੈ ਜੀ। ਤਾਂ ਇਸ ਤਰ੍ਹਾਂ ਦਾ ਜੀ ਤੁਸੀਂ ਪੰਜਾਬ ਦੀਆਂ ਸਾਰੀਆਂ ਭਰਤੀਆਂ ਦੀ ਸਹੀ ਜਾਣਕਾਰੀ ਅਤੇ ਸਮੇਂ ਸਿਰ ਜਾਣਕਾਰੀ ਲੈਣਾ ਚਾਹੁੰਦੇ ਹੋ, ਕੋਈ ਵੀ ਮੈਂ ਆਪਣੇ ਚੈਨਲ 'ਤੇ ਅੱਜ ਤੱਕ ਫੇਕ ਨਿਊਜ਼ ਨਹੀਂ ਪਾਈ। ਜੇ ਕਦੇ ਵੀ ਕਿਸੇ ਬੱਚੇ ਨੂੰ ਲੱਗਿਆ ਵੀ ਫੇਕ ਨਿਊਜ਼ ਪਾਈ ਹੈ ਤਾਂ ਤੁਸੀਂ ਮੈਨੂੰ ਵਾਪਸ ਭੇਜ ਸਕਦੇ ਹੋ ਕਿ ਸਰ ਤੁਸੀਂ ਆਹ ਫੇਕ ਨਿਊਜ਼ ਪਾਈ ਹੈ। ਹਮੇਸ਼ਾ ਐਕੂਰੇਟ ਨਿਊਜ਼ ਹੋਊਗੀ, ਚਾਹੇ ਮੈਂ ਵੀਡੀਓ 10 ਦਿਨਾਂ ਨੂੰ ਪਾਵਾਂ, ਭਾਵੇਂ 5 ਦਿਨਾਂ ਨੂੰ ਪਾਵਾਂ।
ਓਕੇ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੁੰਦੀ ਹੈ ਭਾਈ ਸਾਹਿਬ। ਠੀਕ ਹੈ ਜੀ, ਧੰਨਵਾਦ।